ਜਿਵੇਂ ਕਿ ਤੁਹਾਨੂੰ ਪਤਾ ਹੈ, ਹਮੇਸ਼ਾ ਜਿਹੜੇ ਇੰਨੇ ਇੰਪੋਰਟੈਂਟ ਡੇਜ਼ ਹੁੰਦੇ ਨੇ, ਕਈ ਵਾਰੀ 15 ਅਗਸਤ, 26 ਜਨਵਰੀ, ਫਿਰ ਆਹ ਤਿਉਹਾਰ ਦੁਸਹਿਰਾ ਲੰਘ ਕੇ ਗਿਆ, ਦੀਵਾਲੀ ਆ ਰਹੀ ਹੈ, ਤਾਂ ਇਹਨਾਂ ਦਿਨਾਂ ਤੇ ਪੁਲਿਸ ਦੀ ਚੌਕਸੀ ਹਮੇਸ਼ਾ ਵੱਧ ਹੁੰਦੀ ਹੈ ਵੀ ਕਿਸੇ ਤਰ੍ਹਾਂ ਦੀ ਕੋਈ ਵਾਰਦਾਤ ਨਾ ਹੋ ਜੇ, ਹਰ ਬੰਦਾ ਸੁਰੱਖਿਅਤ ਮਹਿਸੂਸ ਕਰੇ, ਠੀਕ ਹੈ, ਜਿਹੜੇ ਨਾਗਰਿਕ ਨੇ ਸ਼ਹਿਰ ਦੇ ਸਾਡੇ। ਤੋਂ ਉਹਦੇ ਲਈ ਉੱਤੋਂ ਸਾਡੇ ਮਾਨਯੋਗ ਡੀਜੀਪੀ ਆਫਿਸ ਤੋਂ ਬਾਰ-ਬਾਰ ਹਫਤੇ ਦੇ ਵਿੱਚ ਕਈ ਵਾਰੀ ਉੱਤੋਂ ਹੀ ਡਾਇਰੈਕਸ਼ਨਸ ਆਉਂਦੀਆਂ ਨੇ ਕੋਰਡਨ ਐਂਡ ਸਰਚ ਆਪਰੇਸ਼ਨ ਕਰਨ ਲਈ, ਕੈਸੋ ਇਹਨੂੰ ਜਿਹਨੂੰ ਆਪਾਂ ਕਹਿੰਦੇ ਆ, ਜਾਂ ਕਈ ਵਾਰੀ ਰੇਲਵੇ ਸਟੇਸ਼ਨ ਦੀ ਸਰਚ, ਅੱਜ ਬੱਸ ਸਟੈਂਡ ਦੀ ਸਰਚ, ਬੱਸ ਸਟੈਂਡ ਨੂੰ ਕੋਰਡਨ ਕਰਕੇ। ਤਾਂ ਅਸੀਂ ਬਕਾਇਦਾ ਮਾਨਯੋਗ ਐਸਐਸਪੀ ਸਾਹਿਬ ਨੇ ਪਹਿਲਾਂ ਸਰਤਾਜ ਚਹਿਲ ਸਾਡੇ ਐਸਐਸਪੀ ਆਈਪੀਐਸ ਸੰਗਰੂਰ ਜਿਹੜੇ ਨੇ, ਉਹਨਾਂ ਦੇ ਦਿਸ਼ਾ ਨਿਰਦੇਸ਼ ਤੇ ਉਹਨਾਂ ਨੇ ਸਾਨੂੰ ਬਰੀਫ ਕੀਤਾ ਵੀ ਕਿਸ ਤਰ੍ਹਾਂ ਦੀ ਚੈਕਿੰਗ ਹੋਣੀ ਚਾਹੀਦੀ ਹੈ। ਮੈਂ ਪਹਿਲਾਂ ਸਾਰੀ ਫੋਰਸ ਨੂੰ ਚੰਗੀ ਤਰ੍ਹਾਂ ਬਰੀਫ ਕੀਤਾ ਗਾ। ਤਾਂ ਅਸੀਂ ਦੋਨੋਂ ਗੇਟਸ ਜਿਹੜੇ ਐਂਟਰੀ ਤੇ ਆਊਟ ਗੇਟ ਹੈ, ਉਹਨਾਂ ਨੂੰ ਮੈਨ ਕਰਕੇ ਇਹਨੂੰ ਬੱਸ ਸਟੈਂਡ ਨੂੰ ਕੋਰਡਨ ਕੀਤਾ। ਕੋਰਡਨ ਕਰਨ ਤੋਂ ਬਾਅਦ ਕੱਲੀ ਕੱਲੀ ਬੱਸ ਦੇ ਵਿੱਚ ਅਸੀਂ ਲੋਕਾਂ ਦੇ ਜਿਹੜੇ ਕੋਈ ਬੈਗ ਵਗੈਰਾ, ਸ਼ੱਕੀ ਆਦਮੀ, ਜਿਹੜੇ ਕਈ ਮੁਲਾਜ਼ਮ ਇੰਨੇ ਸਾਡੇ ਤਜਰਬੇਕਾਰ ਹੁੰਦੇ ਆ, ਮੋਹਾਲੀ ਦਾ ਇੱਕ ਮੁਲਾਜ਼ਮ ਸੀਗਾ, ਉਹ ਬੱਸ ਦੇ ਵਿੱਚ ਚੜ੍ਹ ਕੇ ਨਿਗਾਹ ਮਾਰ ਕੇ ਜਿਸ ਬੰਦੇ ਨੂੰ ਖੜਾ ਕਰ ਲੈਂਦਾ ਸੀ, ਤਾਂ ਉਸ ਬੰਦੇ ਤੋਂ ਲਾਜ਼ਮੀ ਕੋਈ ਨਾ ਕੋਈ ਐਨਡੀਪੀਐਸ ਜਾਂ ਕਿਸੇ ਤਰ੍ਹਾਂ ਦੀ ਰਿਕਵਰੀ ਹੋਣੀ ਲਾਜ਼ਮੀ ਸੀ, ਵੀ ਇੰਨਾ ਉਹਦਾ ਤਜਰਬਾ ਸੀਗਾ। ਸੋ ਇਹਨਾਂ ਨੂੰ ਇਸ ਸਰਚ ਬਾਰੇ ਆਪਣੇ ਵੱਲੋਂ ਆਪਣੇ ਤਜਰਬੇ ਮੁਤਾਬਕ ਬਰੀਫ ਕੀਤਾ ਕਿ ਤੁਸੀਂ ਕੀ ਚੀਜ਼ ਵੇਖਣੀ ਹੈ ਤੇ ਜੇ ਕਿਸੇ ਤੇ ਸ਼ੱਕ ਕੀਤਾ ਤੇ ਉਸ ਤੋਂ ਪਹਿਲਾਂ ਉਹਦਾ ਮੋਬਾਈਲ ਵਗੈਰਾ ਚ ਕਿਵੇਂ ਚੈੱਕ ਕਰਨਾ ਹੈ, ਅੱਗੇ ਸਾਰਾ ਕੁਝ।
ਮੁਲਾਜ਼ਮਾਂ ਦੀ ਗੱਲ ਕਰੀਏ, ਕਿੰਨੀ ਜਿਹੜੀ ਪੁਲਿਸ ਪਾਰਟੀ ਦੇ ਮੁਲਾਜ਼ਮ ਇੱਥੇ ਚੈੱਕ?
ਸਾਡੇ ਵੱਲੋਂ ਇੱਥੇ ਅੱਜ ਚਾਰ ਏਆਰਪੀ ਟੀਮਾਂ ਲਾ ਕੇ ਤੇ ਕਿਉਂਕਿ ਇੱਕ ਧਰਨੇ ਮੁਜ਼ਾਹਰੇ ਤੁਹਾਨੂੰ ਪਤਾ ਹੈ, ਸੀਐਮ ਡਿਸਟ੍ਰਿਕਟ ਹੋਣ ਕਰਕੇ ਉਹ ਵੀ ਨਾਲ ਦੀ ਨਾਲ ਚੱਲਦੇ ਰਹਿੰਦੇ ਨੇ। ਸਵੇਰ ਤੋਂ ਡੀਸੀ ਆਫਿਸ ਇੱਕ ਧਰਨਾ ਸੀਗਾ, ਉਸ ਧਰਨੇ ਤੋਂ ਬਾਅਦ ਹੁਣ ਉੱਥੋਂ ਟੀਮਾਂ ਵਿਹਲੀਆਂ ਹੋਈਆਂ ਤੇ ਹੁਣ ਅਸੀਂ ਇੱਥੇ ਬੱਸ ਸਟੈਂਡ ਦਾ ਕੋਰਡਨ ਕਰਕੇ ਤੇ ਇਹਦੀ ਸਰਚ ਕਰਾ ਰਹੇ ਹਾਂ।
ਸਰ, ਦੀਵਾਲੀ ਮੱਦੇਨਜ਼ਰ ਕਿੱਥੇ ਕਿੱਥੇ ਇਸ ਟਾਈਮ ਨਾਕੇ ਲੱਗਣੇ ਸ਼ੁਰੂ ਹੋ ਗਏ?
ਵੇਖੋ, ਹਰ ਪੁਲਿਸ ਸਟੇਸ਼ਨ ਦੇ ਵਿੱਚ ਕੱਲ, ਪਿਛਲੇ ਹਫਤੇ ਵੀ ਐਸਐਸਪੀ ਸਾਹਿਬ ਨੇ ਇੱਕ ਮੀਟਿੰਗ ਲਈ ਸੀਗੀ ਸਾਰੇ ਗਜ਼ਟਿਡ ਅਫਸਰਾਂ ਦੀ ਤੇ ਐਸਐਚਓਜ਼ ਦੀ, ਤੇ ਉਹਦੇ 'ਚ ਜਿਵੇਂ ਤੁਹਾਨੂੰ ਦੱਸਿਆ ਵੀ ਸਾਰਾ ਦਿਨ ਸਾਡੇ ਧਰਨੇ ਵਗੈਰਾ ਲੱਗੇ ਰਹਿੰਦੇ, ਤੇ ਉਸ ਤੋਂ ਬਾਅਦ ਅਸੀਂ ਇਸੇ ਗੱਲ ਦੀ ਕਿ ਪੁਲਿਸ ਪ੍ਰੈਜ਼ੈਂਸ ਵੱਧ ਦਿਸੇ, ਅਸੀਂ ਸ਼ਿਫਟਿੰਗ ਨਾਕਾਬੰਦੀ ਕਰਾਉਂਦੇ ਹਾਂ। ਹਰ ਐਸਐਚਓ ਨੂੰ ਕਹਿੰਦੇ ਆ ਕਿ ਸ਼ਾਮ ਨੂੰ ਘੱਟ ਤੋਂ ਘੱਟ 3 ਘੰਟੇ ਉਹ ਆਪਣੇ ਆਪ ਨਾਕਾ ਜ਼ਰੂਰ ਲਾਉਣ ਤੇ ਦੋ ਵੱਖਰੀਆਂ ਵੱਖਰੀਆਂ ਥਾਵਾਂ ਤੇ ਲਾਉਣ, ਅਗਲੇ ਦਿਨ ਕੋਈ ਹੋਰ ਨਵੀਂ ਜਗ੍ਹਾ ਆਇਡੈਂਟੀਫਾਈ ਕਰਨ। ਨਾਕੇ ਜਿਹੜੇ ਨੇ ਵੀ ਉਹ ਤੁਹਾਡੇ ਫਿਕਸ ਨਹੀਂ ਹੋਣੇ ਚਾਹੀਦੇ ਵੀ ਮਾੜੇ ਅਨਸਰ ਨੂੰ ਪਤਾ ਹੈ ਵੀ ਸਿਟੀ ਐਸਐਚਓ ਜਿਹੜਾ ਹਮੇਸ਼ਾ ਇਹਨਾਂ ਦੋ ਚੌਂਕਾਂ 'ਚ ਹੀ ਨਾਕਾ ਲਾਉਂਦਾ। ਨਾਕੇ ਦੇ ਵਿੱਚ ਹਮੇਸ਼ਾ ਸਰਪ੍ਰਾਈਜ਼ ਐਲੀਮੈਂਟ ਹੋਣਾ ਚਾਹੀਦਾ ਕਿ ਕਿਸੇ ਵੀ ਜਗ੍ਹਾ, ਵੱਖਰੀ ਜਗ੍ਹਾ ਤੇ ਪੁਲਿਸ ਨਾਕਾ ਲਾ ਕੇ, ਤਾਂ ਕਿ ਕੋਈ ਨਾ ਕੋਈ ਚੀਜ਼ ਅਚਾਨਕ ਸਾਨੂੰ ਵੱਜ ਟੱਕਰ ਕੋਈ ਚੀਜ਼ ਰਿਕਵਰੀ ਹੋ ਜੇ।
ਸਰ, ਅੱਜ ਬੱਸ ਸਟੈਂਡ ਤੇ ਕੁਝ ਮਿਲਿਆ ਜੀ, ਕੋਈ ਸ਼ਰਾਰਤੀ ਅਨਸਰ ਜਾਂ ਕੁਝ?
ਹੱਲੇ ਇਹ ਜਦੋਂ ਕਨਕਲੂਡ ਕਰਾਂਗੇ ਤਾਂ ਇਹਦੀ ਰਿਪੋਰਟ ਉੱਤੇ ਜਾਊਗੀ। ਸਾਰੇ ਡਿਸਟ੍ਰਿਕਟ ਦੇ ਵਿੱਚ ਇਹ ਜਿਹੜੇ ਹੈਗੇ ਆ ਕੋਆਰਡੀਨੇਟ ਸਰਚ ਆਪਰੇਸ਼ਨ ਬੱਸ ਸਟੈਂਡਾਂ ਦੇ ਹੈਗੇ ਆ, ਤੇ ਉਹ ਫਾਈਨਲ ਰਿਪੋਰਟ ਜਦੋਂ ਹੁਣ ਤੋਂ ਮਤਲਬ 5:30, 6 ਵਜੇ ਤੋਂ ਬਾਅਦ ਕਲੈਕਟ ਕਰਕੇ ਫਿਰ ਇਹਦੇ ਬਾਰੇ ਦੱਸਿਆ ਜਾ ਸਕਦਾ ਹੈ।